ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਫਿਲਹਾਲ ਜਲੰਧਰ ਦੇ ਹਾਲਾਤ ਉਸੇ ਤਰ੍ਹਾਂ ਭਖੇ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤਾਂ ਬਾਰੇ ਵਿਚਾਰ ਕਰਨਾ ਜ਼ਰੂਰੀ ਹੈ। ਅੱਜ ਸਾਡੇ ਨਾਲ ਜਲੰਧਰ ਤੋਂ ਅਕਾਲੀ ਦਲ ਉਮੀਦਵਾਰ ਬੀਬੀ ਸੁਰਜੀਤ ਕੌਰ ਮੌਜੂਦ ਨੇ। ਬੀਬੀ ਜੀ, ਸਭ ਤੋਂ ਪਹਿਲਾਂ ਮੈਂ ਇੱਕ ਸਿੱਧਾ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਹਰ ਕੋਈ ਇਸ ਵੇਲੇ ਬਾਕੀ ਜਿਹੜੀ ਵਿਰੋਧੀ ਪਾਰਟੀਆਂ ਹੈਗੀਆਂ, ਉਹ ਆਪਣਾ ਪ੍ਰਚਾਰ ਕਰ ਰਹੀਆਂ, ਜੋਰਾਂ ਸ਼ੋਰਾਂ ਤੇ ਕਰ ਰਹੀਆਂ ਨੇ। ਤੁਹਾਡਾ ਪ੍ਰਚਾਰ ਕਿਸ ਤਰ੍ਹਾਂ ਹੈ? ਚੱਲਦਾ ਪਿਆ ਹੈ, ਨਹੀਂ ਚੱਲਦਾ ਪਿਆ, ਕੀ ਕੁਝ ਚੱਲਦਾ?
ਅਸੀਂ ਤਾਂ ਉਸੇ ਦਿਨ ਹੀ ਪ੍ਰਚਾਰ ਸ਼ੁਰੂ ਕਰਤਾ ਸੀ ਜਦੋਂ ਸਾਨੂੰ ਟਿਕਟ ਮਿਲੀ ਸੀ। ਹੁਣ ਵੀ ਅਸੀਂ ਮੀਟਿੰਗਾਂ ਕਰ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ, ਘਰ ਘਰ ਜਾ ਰਹੇ ਹਾਂ। ਅਸੀਂ ਤਾਂ ਆਪਣੀ ਪੂਰੀ ਸੇਵਾ ਨਿਭਾ ਰਹੇ ਹਾਂ।
ਮਸਲਾ ਇਹ ਹੈ ਨਾ ਕਿ ਦੂਸਰੇ ਜਿਹੜੇ ਉਮੀਦਵਾਰ ਨੇ, ਉਹ ਆਲਰੇਡੀ ਰੈਲੀਆਂ ਕੱਢਦੇ ਪਏ ਨੇ, ਉਹ ਆਲਰੇਡੀ ਬਹੁਤ ਕੁਝ ਕਰਦੇ ਪਏ ਨੇ, ਤੁਸੀਂ ਅਜੇ ਮੀਟਿੰਗਾਂ 'ਚ ਹੀ ਰੁੱਝੇ ਪਏ ਹੋ।
ਨਹੀਂ, ਅਸੀਂ ਵੀ ਰੈਲੀ ਕੱਲ 5-6 ਦਿਨ ਹੋ ਗਏ ਨੇ, ਅਸੀਂ ਵੀ ਡੋਰ ਟੂ ਡੋਰ ਕਰ ਰਹੇ ਹਾਂ, ਘਰ ਘਰ ਜਾ ਰਹੇ ਹਾਂ।
ਲੋਕਾਂ ਦਾ ਰੁਝਾਨ ਮਿਲਦਾ ਪਿਆ?
ਹਾਂਜੀ, ਬਹੁਤ ਵਧੀਆ ਮਿਲ ਰਿਹਾ, ਸਾਰੇ ਸਾਡੀ ਹੈਲਪ ਕਰ ਰਹੇ ਨੇ।
ਅੱਛਾ, ਇੱਕ ਚੀਜ਼ ਮੈਂ ਆਹ ਪੁੱਛਣੀ ਚਾਹੁੰਦਾ, ਸਾਫ਼ ਤੌਰ ਦੇ ਉੱਤੇ ਤੁਹਾਡੇ ਪਤੀ ਦਾ ਬਹੁਤ ਵੱਡਾ ਇੱਕ ਯੋਗਦਾਨ ਰਿਹਾ ਆ, ਖਾਸ ਕਰਕੇ ਅਕਾਲੀ ਦਲ ਦੇ ਵਿੱਚ। ਜਥੇਦਾਰ ਪ੍ਰੀਤਮ ਸਿੰਘ ਦਾ ਨਾਮ ਕੌਣ ਨਹੀਂ ਜਾਣਦਾ? ਉਹਨਾਂ ਦੇ ਯੋਗਦਾਨ ਦੇ ਬਦੌਲਤ ਉਹ ਤੁਹਾਡੇ ਕਹਿਣ ਦੇ ਮੁਤਾਬਿਕ ਜੇਲ੍ਹ ਵੀ ਉਹਨਾਂ ਨੇ ਕੱਟੀ, ਉਹਨਾਂ ਨੂੰ ਚੁੱਕ ਕੇ ਲੈ ਜਾਂਦੇ ਨੇ, ਹਰ ਇੱਕ ਚੀਜ਼ ਹੋਈ ਹੈ, ਤਾਂ ਵੀ ਪਾਰਟੀ ਨੇ ਇਸ ਤਰ੍ਹਾਂ ਕੀਤਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਨਹੀਂ ਮਨਜ਼ੂਰ ਕੀਤਾ ਜੋ ਵੀ ਉਹਨਾਂ ਨੇ ਸਾਡੇ ਨਾਲ ਕੀਤਾ, ਪਰ ਉਹ ਮੈਨੂੰ ਕਹਿੰਦੇ ਸੀ ਵੀ ਟਿਕਟ ਵਾਪਸ ਕਰਨੀ। ਅਸੀਂ ਆਪਣੇ ਜ਼ੋਰ ਤੇ ਰਹੇ ਹਾਂ ਵੀ ਅਸੀਂ ਨਹੀਂ ਵਾਪਸ ਕਰਨੀ, ਕਿਉਂਕਿ ਤੱਕੜੀ ਦਾ ਨਿਸ਼ਾਨ, ਸਾਰੀ ਜ਼ਿੰਦਗੀ ਬੀਤ ਗਈ ਸਾਡੇ ਸਿੱਖ ਪ੍ਰਬੰਧਕ ਕਮੇਟੀ, ਆਪਾਂ ਤੱਕੜੀ ਤੇ ਹੀ ਸਾਰੇ ਸਿੱਖ ਜਿੰਨੇ ਵੀ ਆਪਣੇ ਹੈਗੇ ਨੇ, ਉਹ ਤੱਕੜੀ ਦੇ ਨਿਸ਼ਾਨ ਤੇ ਹੀ ਆਪਾਂ ਜਿੱਤ ਪ੍ਰਾਪਤ ਕਰਦੇ ਰਹੇ। ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇਲੈਕਸ਼ਨ ਲੜਾਂਗੇ। ਹਾਂਜੀ।
ਉਹ ਨਾਲ ਵੀ ਨਹੀਂ ਖੜਦੇ ਪਏ, ਕੋਈ ਨਾ ਕੋਈ ਤਾਂ ਆ ਕੇ ਖੜੂਗਾ ਨਾਲ, ਕੋਈ ਨਾ ਕੋਈ ਆ ਕੇ ਤਾਂ ਬਾਂਹ ਪੱਲਾ ਫੜੂਗਾ, ਕਿ ਇਕੱਲੇ ਹੀ ਤੁਰੋਗੇ?
ਨਹੀਂ, ਇਕੱਲੇ ਤਾਂ ਨਹੀਂ, ਅਸੀਂ ਇਕੱਲੇ ਤਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ। ਜੋ ਸਾਡੇ ਸਿੱਖ ਭਾਈਚਾਰਾ ਹੈ, ਕੋਈ ਵੀ ਭਾਈਚਾਰਾ ਹੈ, ਪਰ ਜਥੇਬੰਦੀਆਂ, ਗੁਰਦੁਆਰੇ, ਸਾਡੇ ਕੋਈ ਵੀ ਬਰਾਦਰੀ ਦਾ ਕੋਈ ਵੀ ਸਾਡੇ ਨਾਲ ਸਾਥ ਦੇ ਸਕਦਾ ਹੈ। ਪਰ ਹੁਣ ਦੇ ਰਹੇ ਨੇ ਬਹੁਤ ਸਾਥ ਸਾਨੂੰ, ਸਾਡੇ ਨਾਲ ਬਹੁਤ ਵੀ।
ਅੱਜ ਸਵੇਰੇ ਇੱਕ ਖਬਰ ਸਾਹਮਣੇ ਆਉਂਦੀ, ਕਹਿੰਦੇ ਵਡਾਲਾ ਸਾਹਿਬ ਤੇ ਬੀਬੀ ਜਗੀਰ ਕੌਰ ਦੇ ਬਾਕੀ ਸਾਥੀ ਜਿਹੜੇ ਉਹਨਾਂ ਦੇ ਨਾਲ ਹੈਗੇ ਨੇ, ਉਹ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਵੀ ਗਏ ਨੇ, ਉਹ ਵੀ ਤੁਹਾਡੀ ਹਮਾਇਤ ਲਈ ਉੱਥੇ ਪਹੁੰਚੇ ਨੇ। ਤੁਸੀਂ ਕੀ ਸੋਚਦੇ ਹੋ?
ਮੈਨੂੰ ਉਹਨਾਂ ਬਾਰੇ ਨਹੀਂ ਪਤਾ ਵੀ ਉਹ ਕਦੋਂ ਗਏ ਨੇ, ਮੈਨੂੰ ਇਸ ਬਾਰੇ ਨਹੀਂ ਪਤਾ। ਉਹ ਆਪਣੀ ਮੈਨੂੰ ਤਾਂ ਨਹੀਂ ਪਤਾ ਵੀ ਕਦੋਂ ਗਏ ਨੇ, ਕਦੋਂ ਨਹੀਂ, ਪਰ ਅਸੀਂ ਤਾਂ ਸਾਰੇ ਭਾਈਚਾਰੇ, ਸਿੱਖ ਜਥੇਬੰਦੀਆਂ ਅਪੀਲ ਕੀਤੀ ਸੀ ਵੀ ਸਾਨੂੰ ਸਾਰੇ ਸਾਥ ਦੇ।
ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਤੁਸੀਂ ਇੱਕ ਗੱਲ ਆਖੀ ਸੀਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਅਤੇ ਸਰਬਜੀਤ ਸਿੰਘ ਖਾਲਸਾ ਦਾ ਪਰਿਵਾਰ ਹੋ ਸਕੇ ਤਾਂ ਸਾਡੀ ਮਦਦ ਕਰੇ, ਪਰ ਸਰਬਜੀਤ ਸਿੰਘ ਖਾਲਸਾ ਨੇ ਤਾਂ ਸਾਫ਼ ਇੱਕ ਇੰਟਰਵਿਊ 'ਚ ਕਹਿ ਦਿੱਤਾ ਕਿ ਬੀਬੀ ਜੀ ਦੀ ਅਸੀਂ ਮਦਦ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੇ ਸਾਨੂੰ ਪੁੱਛ ਕੇ ਨਹੀਂ ਉਮੀਦਵਾਰੀ ਲਈ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਸਾਰਿਆਂ ਦਾ ਕਿਹਾ ਸੀ, ਅਸੀਂ ਸਾਰੇ ਸਿੱਖ ਜਥੇਬੰਦੀਆਂ, ਗੁਰਦੁਆਰਾ ਪ੍ਰਧਾਨ, ਜਿੰਨੇ ਵੀ ਸਾਡੇ ਸਿੱਖ ਜਥੇਬੰਦੀਆਂ ਨੇ, ਕੋਈ ਵੀ ਬਰਾਦਰੀ ਦਾ, ਅਸੀਂ ਸਾਰਿਆਂ ਨੂੰ ਅਪੀਲ ਕੀਤੀ ਸੀ ਵੀ ਸਾਡਾ ਸਾਥ, ਵੀ ਸਾਡੇ ਨਾਲ ਉਹਨਾਂ ਨੇ ਇਦਾਂ ਕੀਤਾ। ਸਾਨੂੰ ਤਾਂ ਸਾਰੇ ਵੱਲੋਂ ਇਹੀ ਆਇਆ ਵੀ ਅਸੀਂ ਪੂਰਾ ਸਾਥ ਦੇਵਾਂਗੇ।
ਹੁਣ ਦੇਂਦੇ ਨੇ?
ਹਾਂਜੀ, ਦੇ ਰਹੇ ਨੇ, ਸਾਰੇ ਸਾਥ ਦੇ ਰਹੇ ਨੇ।
ਦਿਨ ਤਾਂ ਥੋੜੇ ਹੀ ਰਹਿ ਗਏ ਨੇ, ਹੁਣ ਤੁਹਾਨੂੰ ਫੁੱਲ ਫਲੈਜ ਇੱਕ ਪ੍ਰਚਾਰ ਸ਼ੁਰੂ ਕਰਨਾ ਪਵੇਗਾ। ਉਸ ਤੋਂ ਪਹਿਲਾਂ ਅਜੇ ਤਾਂ ਮੀਟਿੰਗਸ ਹੀ ਚੱਲਦੀਆਂ ਪਈਆਂ ਨੇ।
ਮੀਟਿੰਗ ਵੀ ਹੋ ਰਹੀ ਹੈ, ਘਰ ਘਰ ਵੀ ਜਾ ਰਹੇ ਹਾਂ, ਬੇਨਤੀ ਕਰ ਰਹੇ ਹਾਂ ਸਾਰਿਆਂ ਨੂੰ, ਸਾਰੇ ਸਾਡੇ ਇਲਾਕੇ ਦੇ ਨਾਲ ਨੇ।
ਤੁਹਾਨੂੰ ਲੱਗਦਾ ਕਿ ਐਤਕੀ ਮਾਰ ਲੋਗੇ ਬਾਜੀ?
ਹਾਂਜੀ, ਕਿਰਪਾ ਹੋਏਗੀ ਵਾਹਿਗੁਰੂ ਦੀ, ਪਰਮਾਤਮਾ ਕਰੇ। ਹਾਂਜੀ।
ਬਿਲਕੁਲ, ਬੀਬੀ ਸੁਰਜੀਤ ਕੌਰ ਸਾਡੇ ਨਾਲ ਮੌਜੂਦ ਔਰ ਆਉਣ ਵਾਲਾ ਸਮਾਂ ਕੀ ਲੈ ਕੇ ਆਊਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.